जैसे कि मिशन स्माइल का मकसद है खुशियां बांटना, इस बार भी मिशन स्माइल कुछ हटकर कर रहा है। मिशन स्माइल के प्रेसिडेंट सोनिया छाबड़ा और वाइस प्रेसिडेंट मंजू सेठी ने बताया है कि आज मिशन स्माइल में गुरु नानक देव जी का गुरपुरब नेत्रहीन बच्चों और कुछ स्पेशल बच्चों के साथ मनाया। बच्चों ने सुखमनी साहिब का पाठ भी किया और उसके बाद गुरबाणी के शब्द भी पढ़े। सबने आज मिलकर उस रब का शुक्राना किया और सबसे बड़ी ये बात थी कि जो गुरबाणी के शब्द पढ़े गए वो नेत्रहीन बच्चों द्वारा पढ़े गए थे। मिशन स्माइल ये बताना चाहता है कि हमें उन बच्चों को सपोर्ट करना चाहिए ताकि वो बच्चे भी अपनी ज़िंदगी में आगे बढ़ सकें।
ਸਤਿਗੁਰ ਨਾਨਕ ਪ੍ਰਗਟਿਆ, ਮਿੱਟੀ ਧੁੰਦ ਜਗ ਚਾਨਣ ਹੋਇਆ। ਸਤਿ ਸ਼੍ਰੀ ਅਕਾਲ ਜੀ, ਮੈਂ ਸੋਨੀਆ ਛਾਬੜਾ, President of Mission Smile N G O. ਅੱਜ ਸਭ ਤੋਂ ਪਹਿਲੇ ਮੈਂ ਆਪ ਸਭ ਜੀ ਨੂੰ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਦੀ ਲੱਖ ਲੱਖ ਵਧਾਈ ਦਿੰਦੀ ਹਾਂ। ਔਰ ਅੱਜ ਸਾਨੂੰ ਬਾਬਾ ਜੀ ਨੇ ਇੱਕ ਜਿਹੜਾ ਉਹ ਕਹਿੰਦੇ ਨਾ ਤੇਰਾਂ ਤੇਰਾਂ ਵਾਲਾ ਜਿਹੜਾ ਉਹਨਾਂ ਨੇ ਉਹ ਚਲਾਇਆ ਹੋਇਆ ਆਪਣੀ ਇੱਕ ਕਥਨੀ ਦੇ ਹਿਸਾਬ ਨਾਲ, ਤੇ ਵੰਡ ਛਕੋ ਵਾਲਾ ਵੀ ਜਿਹੜਾ ਉਹਨਾਂ ਦਾ ਹੁਕਮ ਕੀਤਾ ਹੋਇਆ ਹੈ, ਤੇ ਅਸੀਂ ਅੱਜ ਉਹਨਾਂ ਦੇ ਹੁਕਮ ਅਨੁਸਾਰ ਹੀ ਅੱਜ ਕੁਝ ਉਹੋ ਜਿਹੇ ਬੱਚਿਆਂ ਨਾਲ, ਬਲਾਈਂਡ ਬੱਚੇ ਔਰ ਕੁਝ ਸਪੈਸ਼ਲ ਬੱਚੇ, ਅੱਜ ਅਸੀਂ ਉਹਨਾਂ ਦੇ ਕੋਲ ਆਏ ਹਾਂ, ਉਹਨਾਂ ਨਾਲ ਗੁਰਪੁਰਬ ਸੈਲੀਬ੍ਰੇਟ ਕੀਤਾ ਹੈ। ਉਹਨਾਂ ਬੱਚਿਆਂ ਨੇ ਸ਼ਬਦ ਪੜ੍ਹੇ ਨੇ ਔਰ ਇੰਨਾ ਅੱਛੇ ਸ਼ਬਦ ਪੜ੍ਹੇ ਹੈ ਨਾ ਕਿ ਅੱਜ ਵਾਕਈ ਬਹੁਤ ਅਰਦਾਸ ਇਹੀ ਹੈ ਕਿ ਬਾਬਾ ਜੀ ਸਭ ਨੂੰ, ਮੈंने ਕਹਿੰਦੇ, ਖੁਸ਼ੀਆਂ ਬਖਸ਼ੋ ਸਭ ਦੇ। ਆਪਾਂ ਕਹਿੰਦੇ ਹਾਂ ਕਿ ਆਪਾਂ ਇੱਕ ਆਪਣੇ ਕੋਲ ਅੱਖਾਂ ਹੁੰਦੇ ਹੋਏ ਵੀ ਨਾ ਅਸੀਂ ਇੱਕ ਤੇਰਾ ਮੇਰਾ ਕਰਦੇ ਹਾਂ, ਪਰ ਮੇਰਾ ਇੱਕ ਮੈਸੇਜ ਹੈ ਕਿ ਇਹਨਾਂ ਬੱਚਿਆਂ ਨੂੰ ਬੂਸਟ ਕਰੋ, ਇਹਨਾਂ ਤੇ ਤਰਸ ਨਾ ਖਾਓ, ਇਹਨਾਂ ਬੱਚਿਆਂ ਦੇ ਨਾਲ ਇੰਜੋਏ ਕਰੋ, ਇਹਨਾਂ ਨੂੰ ਵੀ ਹੱਕ ਹੈ ਸਮਾਜ ਵਿੱਚ ਵਿਚਰਨ ਦਾ। ਔਰ ਮੈਂ ਆਪ ਸਭ ਜੀ ਨੂੰ ਕਹੂੰਗੀ ਕਿ ਤੁਸੀਂ ਜ਼ਰੂਰ ਜਿੱਥੇ ਲੱਗੇ ਨਾ ਛੋਟੀਆਂ ਛੋਟੀਆਂ ਖੁਸ਼ੀਆਂ ਵੰਡ ਸਕੇ ਹਾਂ ਤੇ ਜ਼ਰੂਰ ਵੰਡਿਆ ਕਰੋ ਛੋਟੀਆਂ ਖੁਸ਼ੀਆਂ। ਜੇ ਆਪਾਂ ਇਹਨਾਂ ਦੇ ਨਾਲ, ਅੱਜ ਸਾਡੇ ਇੱਕ ਕੈਨੇਡਾ ਤੋਂ ਮੇਰੀ ਫਰੈਂਡ ਹੈ, ਉਹਨਾਂ ਨੇ ਅੱਜ ਉਹਨਾਂ ਦਾ ਬਰਥਡੇ ਸੀ, ਉਹਨਾਂ ਨੇ ਅੱਜ ਇਹਨਾਂ ਬੱਚਿਆਂ ਦੇ ਨਾਲ ਆਨਲਾਈਨ ਆਪਣਾ ਵੀਡੀਓ ਕਾਲਿੰਗ ਥਰੂ ਬਰਥਡੇ ਮਨਾਇਆ। ਇੱਕ ਮੈਂਬਰ ਇੱਥੇ ਹੀ ਸੀਗਾ, ਉਹਨਾਂ ਨੇ ਵੀ ਆਪਣਾ ਬਰਥਡੇ ਮਨਾਇਆ। ਔਰ ਤੁਸੀਂ ਵੀ ਆਪਣੇ ਬਰਥਡੇ, ਐਨੀਵਰਸਰੀ ਇੱਦਾਂ ਹੀ ਮਨਾਓ, ਕਿਸੇ ਨੂੰ ਹੈਲਪ ਕਰਕੇ ਔਰ ਕਿਸੇ ਨੂੰ ਖੁਸ਼ੀਆਂ ਵੰਡ ਕੇ। ਮੈਨੂੰ ਲੱਗਦਾ ਕਿ ਦੇਖੋ, ਅਸੀਂ ਰੱਬ ਦੇ ਨਾ ਸ਼ੁਕਰਗੁਜ਼ਾਰ ਨਹੀਂ ਹੁੰਦੇ ਹਾਂ। ਰੱਬ ਸਾਨੂੰ ਇੰਨਾ ਕੁਝ ਦਿੰਦਾ, ਅਸੀਂ ਫਿਰ ਵੀ ਤੇਰਾ ਮੇਰਾ ਲੜਦੇ ਰਹਿੰਦੇ ਹਾਂ ਹਮੇਸ਼ਾ ਕਿ ਮੇਰੇ ਕੋਲ ਆਹ ਚੀਜ਼ ਨਹੀਂ, ਅਸੀਂ ਹਮੇਸ਼ਾ ਕੰਪਲੇਂਟਸ ਹੀ ਕਰਦੇ ਹਾਂ। ਔਰ ਮੈਂ ਦੇਖੋ, ਅੱਜ ਉਹ ਬੱਚੇ ਵੀ ਨੇ ਜਿਨ੍ਹਾਂ ਕੋਲ ਸ਼ਾਇਦ ਆਪਾਂ ਅੱਖਾਂ ਬੰਦ ਕਰ ਲਈਏ ਨਾ ਤੇ ਸ਼ਾਇਦ ਸਾਨੂੰ ਕੁਛ ਚੱਲਣੇ ਤੋਂ ਵੀ ਮਜਬੂਰ ਹੋ ਜਾਵਾਂਗੇ, ਤੇ ਉਹ ਬੱਚੇ ਗੇਮਾਂ ਵੀ ਖੇਡਦੇ ਨੇ, ਬੱਚੇ ਸਭ ਕੁਝ ਕਰਦੇ ਹੈ, ਪੜ੍ਹਾਈ ਵੀ ਕਰਦੇ, ਈਵਨ ਅੱਛੇ ਅੱਛੇ ਡੈਜ਼ਿਗਨੇਸ਼ਨਸ 'ਤੇ ਵੀ ਨੇ। ਤੇ ਆਪਾਂ ਲੋਕ ਕਿਉਂ ਨਾ ਆਪਾਂ ਉਹ ਰੱਬ ਦੀਆਂ ਦਿੱਤੀਆਂ ਦਾਤਾਂ 'ਤੇ ਸ਼ੁਕਰਗੁਜ਼ਾਰ ਕਰੀਏ। ਅੱਜ ਮੇਰੇ ਨਾਲ ਸਾਡੇ ਨਾਲ ਸੀਨੀਅਰ ਸਿਟੀਜ਼ਨ ਦੇ ਅੰਕਲ ਜੀ ਜੋ ਸਾਡੇ ਨਾਲ ਖੜ੍ਹੇ ਨੇ, ਇਹ ਅੱਜ ਦੇ ਨਹੀਂ, ਮਿਸ਼ਨ ਸਮਾਈਲ ਦੇ ਸਾਡੇ ਫਾਦਰ ਕਹਿ ਸਕਦੇ ਹਾਂ। ਅੱਜ ਉਹ ਨਾਲ ਖੜ੍ਹੇ ਆ ਔਰ ਇਹਨਾਂ ਨੇ ਆਪਣੀਆਂ ਅੱਖਾਂ ਵੀ ਡੋਨੇਟ ਕੀਤੀਆਂ ਹੋਈਆਂ ਨੇ। ਇਹਨਾਂ ਨੇ ਸਾਫ਼ ਲਿਖ ਕੇ ਦਿੱਤਾ ਹੋਇਆ ਕਿ ਮੇਰੀ ਜਾਣ ਤੋਂ ਬਾਅਦ ਮੇਰੀਆਂ ਅੱਖਾਂ ਡੋਨੇਟ ਕਰ ਦਿੱਤੀਆਂ ਜਾਣ, ਕਿਸੇ ਨੂੰ ਨਜ਼ਰ ਆ ਜਾਏਗਾ, ਕਿਸੇ ਦੀ ਜ਼ਿੰਦਗੀ ਵਿੱਚ ਚਾਨਣ ਰੰਗ ਭਰੇ ਜਾਣਗੇ। ਸੋ ਤੁਸੀਂ ਵੀ ਇਹ ਕੰਮ ਕਰ ਸਕਦੇ ਹੋ।
ਕਿਸੇ ਨੂੰ ਕਿਸੇ ਨੂੰ ਕਿਡਨੀ ਕੰਮ ਆ ਜਾਏਗੀ, ਕਿਸੇ ਨੂੰ ਲੀਵਰ ਕੰਮ ਆ ਜਾਏਗਾ।
ਤੇ ਕਿੰਨੀ ਅੱਛੀ ਸੋਚ ਹੈ।
ਸਾਰੀਆਂ।
ਤੁਸੀਂ ਵੀ ਇਹ ਚੀਜ਼ਾਂ ਦੇਖੋ, ਸਾਡੇ ਜਾਣ ਤੋਂ ਬਾਅਦ ਸਰੀਰ ਮਿੱਟੀ ਹੈ, ਤੇ ਕਿਉਂ ਨਾ ਆਪਾਂ ਆਪਣੇ ਸਰੀਰ ਨੂੰ ਕਿਸੇ ਦੇ ਲੇਖੇ ਲਾ ਜਾਈਏ, ਇੱਕ ਪ੍ਰਣ ਕਰੀਏ ਪੈਸਾ ਸਭ ਕੋਲ ਹੁੰਦਾ, ਜੇ ਪੈਸਾ ਹੈਗਾ ਨਾ ਤਾਂ ਦੇਣ ਦੇ ਕਾਬਿਲ ਵੀ ਤੁਹਾਨੂੰ ਰੱਬ ਨੇ ਦਿੱਤਾ ਨਾ ਤਾਂ ਜ਼ਰੂਰ ਦਿਓ। ਆਪਣਾ ਤੇਰ ਮੇਰ ਕਰਨਾ ਛੱਡ ਦਿਓ, ਗਿਲੇ ਸ਼ਿਕਵੇ ਮਨਾਂ ਚੋਂ ਹਟਾ ਦਿਓ, ਕੁਛ ਨਹੀਂ ਜਾਣਾ ਨਾਲ, ਰੱਬ ਦੀਆਂ ਦਾਤਾਂ ਦਾ ਸ਼ੁਕਰਾਨਾ ਕਰੋ। Thank you so much, happy Gurpurab again, once again. ਔਰ ਮੈਂ ਆਪ ਸਭ ਜੀ ਨੂੰ ਬੋਲੂੰਗੀ, ਮਿਸ਼ਨ ਸਮਾਈਲ ਜੁਆਇਨ ਕਰਿਆ ਕਰੋ, ਮਿਲ ਕੇ ਖੁਸ਼ੀਆਂ ਵੰਡਿਆ ਕਰੀਏ। ਆਪ ਸਭ ਜੀ ਦੀ ਬਹੁਤ ਸਾਥ ਦੀ ਜ਼ਰੂਰਤ ਹੈ।
ਮੈਂ ਮੈਂ ਇਹਨਾਂ ਦਾ ਥੈਂਕਫੁਲ ਹੈਗਾ ਕਿ ਇਹਨਾਂ ਨੇ ਇੰਨਾ ਵਧੀਆ ਮੌਕਾ ਮੈਨੂੰ ਦਿੱਤਾ ਕਿ ਮੈਂ ਤੁਹਾਡੇ ਸਾਹਮਣੇ ਇਹ ਸਭ ਕੁਝ ਦੱਸ ਸਕਿਆ। Thank you ਬੇਟਾ।
ਨਮਸਕਾਰ ਜੀ, ਮੇਰਾ ਨਾਮ ਮੰਜੂ ਸੇਠੀ ਹੈ। ਮੈਂ ਵਾਈਸ ਪ੍ਰੈਜ਼ੀਡੈਂਟ ਹਾਂ ਮਿਸ਼ਨ ਸਮਾਈਲ ਐਨ ਜੀ ਓ ਤੋਂ। ਅੱਜ ਅਸੀਂ ਬਰੇਲ ਭਵਨ ਆਏ ਹਾਂ, ਜਿੱਥੇ ਕੁਝ ਐਮ ਆਰ ਬੱਚੇ ਨੇ ਤੇ ਕੁਝ ਬਿਲਕੁਲ ਬਲਾਈਂਡ ਬੱਚੇ ਨੇ, ਕੁਝ ਥੋੜ੍ਹੇ ਕੁ ਬੱਚੇ ਨੇ ਜਿਨ੍ਹਾਂ ਨੂੰ ਹਲਕਾ ਹਲਕਾ ਨਜ਼ਰ ਆਉਂਦਾ ਹੈ। ਪਰ ਮੈਨੂੰ ਇੱਥੇ ਆ ਕੇ ਇੱਕ ਚੀਜ਼, ਬੜੀ ਚੀਜ਼ ਮੈਨੂੰ ਪਹਿਲੇ ਲੱਗ ਰਿਹਾ ਸੀ ਅਸੀਂ ਬਲਾਈਂਡ ਬੱਚਿਆਂ ਕੋਲ ਜਾ ਰਹੇ ਹਾਂ, ਵਿਚਾਰੇ ਐਮ ਆਰ ਬੱਚਿਆਂ ਕੋਲ। ਮੈਨੂੰ ਲੱਗਦਾ ਕਿ ਵਿਚਾਰਾ ਸ਼ਬਦ ਨਾ ਅੱਜ ਕਹਿ ਕੇ ਨਾ ਮੈਨੂੰ ਆਪਣੇ ਆਪ ਤੇ ਲੱਗਦਾ ਕਿ ਮੈਂ ਗੁਨਾਹ ਕੀਤਾ। ਮੈਂ ਹੈਰਾਨ ਹੋ ਗਈ ਹਾਂ ਇੱਥੇ ਬੱਚਿਆਂ ਨੂੰ ਦੇਖ ਕੇ, ਕਿਉਂਕਿ ਉਹਨਾਂ ਨੇ ਸਾਨੂੰ ਇਹ ਦੱਸਿਆ ਅਸੀਂ ਕਿੰਨੀਆਂ ਕੁ ਆਪਣੀਆਂ ਤਕਲੀਫਾਂ ਆਪਣੇ ਆਸ-ਪਾਸ ਖਲੇਰ ਕੇ ਰੱਖਦੇ ਹਾਂ, ਮੈਨੂੰ ਅੱਜ ਇਹ ਨਹੀਂ ਮਿਲਿਆ, ਇਹ ਨਹੀਂ ਹੈ। ਪਰ ਤੁਸੀਂ ਮੈਂ ਅੱਜ ਆ ਕੇ ਬੱਚਿਆਂ ਦਾ ਜਜ਼ਬਾ ਦੇਖਿਆ।
ਅੱਜ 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 ਅੱਜ
ਬੱਚੇ ਜਿਹੜੇ ਨੇ, ਉਹਨਾਂ ਨੇ ਜਿੰਨੀਆਂ ਉਹਨਾਂ ਦੀਆਂ ਮੁਸੀਬਤਾਂ, ਜਿਹੜੇ ਆਪਾਂ ਕਸ਼ਟ ਸਮਝ ਰਹੇ ਸੀ, ਉਹਦੇ ਤੋਂ ਕਿਤੇ ਉੱਪਰ ਨੇ। ਬੱਚਿਆਂ ਨੇ ਕਿਆ ਗਾਣੇ ਗਾਏ ਨੇ, ਬੱਚਿਆਂ ਨੇ ਪਿੱਛੇ ਓਲੰਪੀਆਡ ਹੋਇਆ ਸੀ, ਉਹਦੇ ਵਿੱਚ ਪਾਰਟੀਸਪੇਟ ਕੀਤਾ ਔਰ ਇੰਨੇ ਨੇ ਪ੍ਰਾਈਜ਼ਸ ਜਿੱਤੇ ਨੇ। ਤਾਂ ਸਲੂਟ ਕਰਦੀ ਹਾਂ ਮੈਂ ਉਹਨਾਂ ਟੀਚਰਸ ਨੂੰ। ਨਾਰਮਲ ਬੱਚੇ ਨੂੰ ਪੜ੍ਹਾਉਣਾ ਤੇ ਚਲੋ ਆਸਾਨ ਹੀ ਕੰਮ ਹੁੰਦਾ, ਕਿਉਂਕਿ ਮੈਂ ਖੁਦ ਇੱਕ ਟੀਚਰ ਰਹੀ, ਪਰ ਕਮਾਲ ਹੈ ਕਿ ਜਿਹੜੇ ਬੱਚਿਆਂ ਨੇ ਅੱਜ ਸਾਨੂੰ ਆਪਣੇ ਹੁਨਰ ਦਿਖਾਏ ਨੇ। ਬਾਬਾ ਜੀ ਦਾ ਬਹੁਤ ਬਹੁਤ ਸ਼ੁਕਰਾਨਾ ਹੈ, ਬਾਬਾ ਜੀ ਨੇ ਸਾਨੂੰ ਇਸ ਕਾਬਿਲ ਬਣਾਇਆ ਹੈ ਕਿ ਸਾਨੂੰ ਇਹ ਹੱਥ ਦਿੱਤੇ ਨੇ ਦੇਣ ਵਾਲੇ। ਸਾਡੀ ਮਿਸ਼ਨ ਸਮਾਈਲ ਫੈਮਿਲੀ ਇੰਨੀ ਕੁ ਵਧੀਆ ਹੈ, ਬੱਚਿਆਂ ਲਈ ਇੰਨੇ ਸਾਰੇ ਗਿਫਟ ਕੀਤੇ ਗਏ ਨੇ ਅਤੇ ਬੱਚਿਆਂ ਨੂੰ ਇੰਨੇ ਸ਼ੂਜ਼ ਮਿਲੇ ਨੇ, ਟੋਪੀਆਂ ਪਾਈਆਂ ਨੇ, ਯਾਨੀ ਸਰਦੀ ਦਾ ਪੂਰਾ ਇੰਤਜ਼ਾਮ ਕੀਤਾ ਗਿਆ ਬੱਚਿਆਂ ਲਈ। ਔਰ ਦੇਖੋ, ਜਦੋਂ ਤਿਉਹਾਰ ਹੁੰਦਾ ਹੈ, ਉਹਦੇ ਵਿੱਚ ਗਿਫਟ ਨਾ ਮਿਲੇ ਤੇ ਫਿਰ ਕੀ ਫਾਇਦਾ ਹੈ? ਤੇ ਬੱਚਿਆਂ ਲਈ ਇੰਨੇ ਵਧੀਆ ਸਵੈਟਰ ਸਾਡੀ ਮਿਸ਼ਨ ਸਮਾਈਲ ਫੈਮਿਲੀ ਨੇ ਅਰੇਂਜ ਕੀਤੇ ਨੇ ਤੇ ਬੱਚਿਆਂ ਨੂੰ ਅਸੀਂ ਬਾਬਾ ਜੀ ਦੇ ਬਰਥਡੇ ਦੇ ਉੱਪਰ ਬਿਲਕੁਲ ਵਧੀਆ ਵਾਲੇ ਗਿਫਟ ਦੇ ਦਿੱਤੇ ਨੇ ਤੇ ਬੱਚੇ ਬਹੁਤ ਖੁਸ਼ ਨੇ। ਇਹੋ ਜਿਹੀ ਖੁਸ਼ੀਆਂ ਲਈ ਅਸੀਂ ਤਰਸਦੇ ਆ ਨਾ। ਤੇ ਜੇ ਤੁਹਾਡਾ ਦਿਲ ਕਰਦਾ ਨਾ ਖੁਸ਼ੀਆਂ ਵੰਡਣ ਲਈ, ਸਾਨੂੰ ਜੁਆਇਨ ਕਿਉਂ ਨਹੀਂ ਕਰਦੇ? ਮਿਸ਼ਨ ਸਮਾਈਲ ਫੈਮਿਲੀ ਨਾਲ ਜੁਆਇਨ ਕਰੋ। ਬਹੁਤ ਸਾਰੇ ਪੈਸੇ ਨਹੀਂ ਲੱਗਦੇ, ਥੋੜ੍ਹੇ ਥੋੜ੍ਹੇ ਪੈਸੇ ਸਾਨੂੰ ਲਾਣੇ ਹੀ ਪੈਂਦੇ ਨੇ, ਪਰ ਖੁਸ਼ੀਆਂ ਵੰਡਣ ਲਈ ਨਾ ਤੁਹਾਡਾ ਮਨ ਹੋਣਾ ਚਾਹੀਦਾ। ਫਿਰ ਦੇਖੋ ਆਪਣੀ ਰੂਹ ਰੂਹ ਕਿੰਨਾ ਖੁਸ਼ ਹੁੰਦੀ ਹੈ। ਮੈਂ ਬਾਰ-ਬਾਰ ਤੁਹਾਨੂੰ ਇਹੀ ਗੱਲ ਹਰ ਵਾਰੀ ਕਹਿੰਦੀ ਹਾਂ, ਆਪਣੀ ਹਰ ਵੀਡੀਓ 'ਚ ਕਹਿੰਦੀ ਹਾਂ, ਆਓ ਸਾਨੂੰ ਜੁਆਇਨ ਕਰੋ। Thank you.
ਕੀ ਕਹਿਣਾ ਚਾਹੋਗੇ ਜਿਹੜਾ ਅੱਜ ਦਾ ਇਵੈਂਟ ਹੈਗਾ?
ਹੈ ਮੈਂ ਮੈਂ ਸੁਰੇਸ਼ ਪਾਲ, ਉੱਨੀ ਸੌ ਸੱਤਾ ਉੱਨੀ ਸੌ ਅਠਾਰਾਂ ਆਪਣੇ ਬਰਥਡੇ ਵਾਲੇ ਦਿਨ ਆਪਣੀ ਆਈਸ ਤੇ ਆਪਣੀ ਆਰਗਨਸ ਡੀ ਐਮ ਸੀ ਨੂੰ ਡੋਨੇਟ ਕੀਤੀਆਂ ਸੀ। ਉਹਦੇ ਬਾਅਦ ਮੈਂ ਰੈਗੂਲਰ ਮਿਸ਼ਨ ਸਮਾਈਲ ਨਾਲ, ਇਹਨਾਂ ਨੇ ਮੈਨੂੰ ਇੰਨਾ ਓਨਰ ਕੀਤਾ ਕਿ ਮੈਂ ਮਿਸ਼ਨ ਸਮਾਈਲ ਨਾਲ ਲਗਾਤਾਰ ਜੁੜਿਆ ਰਿਹਾ ਅਤੇ ਹਮੇਸ਼ਾ ਇਹਨਾਂ ਨੇ ਮੈਨੂੰ ਹਰ ਫੰਕਸ਼ਨ 'ਚ ਸੱਦਿਆ, ਮੈਨੂੰ ਬਹੁਤ ਇੱਜ਼ਤ ਦਿੰਦੇ ਹੈ। ਅਤੇ ਮੈਂ ਆਪਣੇ ਜਦੋਂ ਆਈ ਡੋਨੇਟ ਕੀਤੀ ਤਾਂ ਮੇਰੀ ਖੁਆਇਸ਼ ਐਸੀ ਹੈਗੀ ਸੀ ਕਿ ਮੈਂ ਕਿਤੇ ਬਾਹਰ ਨਾ ਜਾਵਾਂ। ਮੈਂ ਲੁਧਿਆਣੇ 'ਚ ਆਪਣੇ ਘਰੋਂ ਸਿਰਫ ਇਕੱਲਾ ਹੈਗਾ।
ਸੀਨੀਅਰ ਸਿਟੀਜ਼ਨ ਹੋਮ 'ਚ ਰਹਿ ਰਿਹਾ ਅਤੇ ਮਿਸ਼ਨ ਸਮਾਈਲ ਮੈਨੂੰ ਇੰਨਾ ਓਨਰ ਦੇ ਕੇ ਮੈਨੂੰ ਹਮੇਸ਼ਾ ਸਪੋਰਟ ਕਰਦਾ ਹੈ ਅਤੇ ਮੇਰੀ ਹਰ ਖੁਆਇਸ਼ ਪੂਰੀ ਕਰਦਾ ਹੈ। ਇਹਦਾ ਮੈਂ ਇਹਨਾਂ ਦਾ ਬਹੁਤ ਸ਼ੁਕਰਗੁਜ਼ਾਰ ਹੈਗਾ। ਮੈਂ ਸੋਨੀਆ ਮੈਮ ਦਾ ਅਤੇ ਮੰਜੂ ਜੀ ਦਾ ਜਿੰਨਾ thank ਕਰ thanks ਕਰਾਂ, ਉਨਾ ਘੱਟ ਹੈ। They are very special for me.